ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ Judge Singh Chahal. ਅੱਜ ਕੱਲ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਅਤੇ ਚੋਰੀਆਂ ਦੀਆਂ ਖਬਰਾਂ ਤਾਂ ਬਿਲਕੁਲ ਆਮ ਨੇ, ਪਰ ਇੱਕ ਖਾਸ ਚੋਰੀ ਦੀ ਖਬਰ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜੀ ਕਿ ਅੱਜ ਕੱਲ ਮੀਡੀਆ ਦੇ ਵਿੱਚ ਲੋਕਾਂ ਦੇ ਵਿੱਚ ਪੂਰੀ ਤਰ੍ਹਾਂ ਛਾਈ ਹੋਈ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਨਕੇ ਪਰਿਵਾਰ ਦੇ ਘਰ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਅਠਾਰਾਂ ਤੋਲੇ ਸੋਨਾ ਲੈ ਗਏ ਹਨ ਚੋਰ ਅਤੇ ਇੱਕ ਲੱਖ ਰੁਪਈਆ ਨਕਦੀ ਲੈ ਗਏ ਨੇ। ਨਾਨਕੇ ਪਰਿਵਾਰ ਦੇ ਮੈਂਬਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਤੇ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਣ ਲੱਗ ਪਈਆਂ ਨੇ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਰਿਸ਼ਤੇਦਾਰ ਸੁਰੱਖਿਅਤ ਨਹੀਂ ਹਨ ਚੋਰੀਆਂ ਤੋਂ, ਤਾਂ ਬਾਕੀ ਪੰਜਾਬ ਦਾ ਕੀ ਹਾਲ ਹੋਏਗਾ। ਵਿਰੋਧੀ ਪਾਰਟੀਆਂ ਨੂੰ ਵੀ ਬੋਲਣ ਦਾ ਮੌਕਾ ਮਿਲ ਗਿਆ ਹੈ, ਪਰ ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਆ ਕਿ ਆਖਰ C M Bhagwant Mann ਦੇ ਪਰਿਵਾਰਕ ਨਾਨਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਚੋਰੀ ਦੇ ਬਾਰੇ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਅਤੇ ਜੋ ਪੁਲਿਸ ਮੌਕੇ ਤੇ ਪਹੁੰਚੀ ਹੈ ਉਹਨਾਂ ਨੇ ਕੀ ਆਖਿਆ ਹੈ।
ਬਾਈ ਜੀ, ਰਾਤ ਤਕਰੀਬਨ ਬਾਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿਹੜੀ ਸਾਹਮਣੇ ਕੈਮਰੇ ਦੇ ਵਿੱਚ ਫੁਟੇਜ ਆ ਰਹੀ ਹੈਗੀ। ਤੇ ਇਹ ਚੋਰੀ ਸਾਡੀ ਪੰਦਰਾਂ ਤੋਲੇ ਇੱਕ ਤੇ ਤਿੰਨ ਤੋਲੇ ਇੱਕ, ਅਠਾਰਾਂ ਤੋਲੇ ਸੋਨੇ ਦੇ ਨੇ ਤੇ ਇੱਕ ਲੱਖ ਰੁਪਏ ਨਗਦੀ ਕੈਸ਼ ਹੈ।
ਇਹ ਮਤਲਬ ਜਿਵੇਂ ਆਏ ਨੇ ਚੋਰ, ਆਪਾਂ ਨੂੰ ਪਤਾ ਨਹੀਂ ਲੱਗਿਆ ਘਰ ਦੇ ਵਿੱਚ ਜਿਵੇਂ ਤੁਸੀਂ ਸੁੱਤੇ ਪਏ?
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਡੇ ਦੋ ਕਮਰੇ ਜੁਆਇੰਟ ਨੇ, ਵਿਚਾਲੇ ਸਾਡਾ ਬਾਥਰੂਮ ਹੈਗਾ, ਨਾਲ ਸਾਡਾ ਸਟੋਰ ਹੈਗਾ। ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਸਾਨੂੰ ਤਿੰਨ ਵੱਜ ਕੇ ਪੱਚੀ ਮਿੰਟਾਂ ਤੇ ਮੇਰੇ ਚਾਚੇ ਨੇ ਮੈਨੂੰ ਉਠਾਇਆ ਵੀ ਆਪਣੇ ਘਰੇ ਚੋਰੀ ਹੋ ਗਈ। ਅਸੀਂ ਉਦੋਂ ਬਾਅਦ ਚੈੱਕ ਕੀਤਾ ਸਾਰਾ ਕੁਝ, ਸਾਰੇ ਗੇਟ ਗੂਟ ਸਾਡੇ ਖੁੱਲੇ ਹੋਏ ਸੀਗੇ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਕੀ ਰਿਸ਼ਤੇਦਾਰੀ ਹੈ ਜੀ ਆਪਣੀ?
ਉਹ ਸਾਡੇ ਨਾਨਕੇ ਪਰਿਵਾਰ ਚੋਂ ਹੀ ਅਸੀਂ ਉਹਨਾਂ ਦੇ ਚੋਂ।
ਮੇਰੀ ਭੂਆ ਦੇ ਬੇਟੇ ਨੇ ਜੀ, ਸਕੀ ਦੇ।
ਆਇਆ ਜੀ ਸਪੌਟ ਤੇ ਇਨਫੋਰਮੇਸ਼ਨ ਆਈ ਸੀ ਕਿ ਰਾਤ ਦੇ ਟਾਈਮ ਇੱਥੇ ਚੋਰੀ ਹੋਈ ਹੈ ਤੇ ਸੋਨੇ ਦਾ ਦਿਨ ਜਿਹੜਾ ਘਰੇ ਪਿਆ ਸੀ ਤੇ ਇੱਕ ਕੈਸ਼ ਦੱਸਦੇ ਨੇ। ਤੇ ਮੌਕੇ ਤੇ ਆ ਕੇ ਮੈਂ ਦੇਖ ਰਿਹਾ ਜੀ, ਸਾਰਾ ਚੀਜ਼ ਨੂੰ ਇਨਵੈਸਟੀਗੇਟ ਕਰ ਰਿਹਾ ਕਿ ਕਿਸ ਤਰੀਕੇ ਨਾਲ ਚੋਰੀ ਹੋਈ ਹੈ ਤੇ ਇਹਨੂੰ ਟਰੇਸ ਕਰਾਂਗੇ।
ਹੁਣ ਜਦੋਂ C M ਮਾਨ ਦੇ ਨਾਨਕੇ ਪਰਿਵਾਰ ਦੇ ਘਰ ਦੇ ਵਿੱਚ ਹੀ ਇੰਨੀ ਵੱਡੀ ਚੋਰੀ ਹੋ ਗਈ ਹੈ, ਕਾਂਗਰਸੀ ਅਤੇ ਅਕਾਲੀ ਭਗਵੰਤ ਮਾਨ ਨੂੰ ਟੁੱਟ ਕੇ ਪੈ ਗਏ ਨੇ। ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਅਧਿਕਾਰਤ ਫੇਸਬੁੱਕ ਪੇਜ ਤੇ ਇਸ ਸੰਬੰਧੀ ਇੱਕ ਪੋਸਟ ਪਾਈ ਗਈ ਹੈ। ਕਾਂਗਰਸ ਨੇ ਲਿਖਿਆ, ਇਹ ਕਿਵੇਂ ਦਾ ਬਦਲਾਅ ਹੈ? ਇਸ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਕਿ ਆਪ ਸਰਕਾਰ ਲਈ ਕਿ ਮੁੱਖ ਮੰਤਰੀ ਜੀ ਦੇ ਆਪਣੇ ਨਾਨਕੇ ਘਰ ਹੀ ਚੋਰੀ ਹੋ ਗਈ। ਕਾਨੂੰਨ ਵਿਵਸਥਾ ਸੂਬੇ ਵਿੱਚ ਡਾਵਾਂ ਡੋਲ ਹੋ ਚੁੱਕੀ ਹੈ, ਪਰ ਮੁੱਖ ਮੰਤਰੀ ਸਾਹਿਬ ਜੀ ਸਿਰਫ ਆਪਣੀਆਂ ਫੋਕੀਆਂ ਮਸ਼ਹੂਰੀਆਂ ਵਿੱਚ ਹੀ ਵਿਅਸਤ ਹਨ। ਕਾਂਗਰਸ ਪਾਰਟੀ ਨੇ ਮਸ਼ਹੂਰੀਆਂ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲੈ ਲਿਆ ਹੈ ਅਤੇ ਇਹ ਤੋਂ ਸ਼ਰਮਨਾਕ ਕੀ ਹੋ ਸਕਦਾ ਹੈ? ਕਾਂਗਰਸ ਨੇ ਤਿੱਖਾ ਵਾਰ ਕੀਤਾ। ਅਕਾਲੀ ਦਲ ਦੇ ਵੱਲੋਂ ਆਪਣੇ ਅਧਿਕਾਰਤ ਫੇਸਬੁੱਕ ਪੇਜ ਤੇ ਇਹ ਖਬਰ ਵੀ ਸਾਂਝੀ ਕੀਤੀ ਗਈ, ਇੱਕ ਪੋਸਟਰ ਬਣਾ ਕੇ, ਜਿਸ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਵੀ ਲਾਈ। ਇਹ ਪੋਸਟਰ ਪਾ ਕੇ ਪੋਸਟ ਵੀ ਪਾਈ ਗਈ ਹੈ। ਅਕਾਲੀ ਦਲ ਦੇ ਵੱਲੋਂ ਲਿਖਿਆ, ਬੀਤੀ ਰਾਤ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਨਕਿਆਂ ਘਰ ਚੋਰੀ ਹੋ ਗਈ ਹੈ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਸੂਬੇ ਅੰਦਰ ਮੁੱਖ ਮੰਤਰੀ ਦਾ ਆਪਣਾ ਪਰਿਵਾਰ ਹੀ ਸੁਰੱਖਿਅਤ ਨਹੀਂ ਹੈ, ਉਸ ਸੂਬੇ ਦੇ ਆਮ ਲੋਕ ਸੁਰੱਖਿਅਤਾ ਦੀ ਕੀ ਉਮੀਦ ਰੱਖ ਸਕਦੇ ਹਨ? ਹੁਣ ਤਾਂ ਭਗਵੰਤ ਮਾਨ ਨੂੰ ਕੁਝ ਸ਼ਰਮ ਕਰ ਲੈਣੀ ਚਾਹੀਦੀ ਹੈ। ਬਹੁਤ ਤਿੱਖੀ ਭਾਸ਼ਾ ਦਾ ਇਸਤੇਮਾਲ ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਮੁਖੀ ਲਈ ਕਰ ਦਿੱਤਾ ਗਿਆ ਕਿ ਸ਼ਰਮ ਕਰਨੀ ਚਾਹੀਦੀ ਹੈ ਮਾਨ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ। ਪਰ ਸਿਰਫ ਮਾਨ ਦੇ ਰਿਸ਼ਤੇਦਾਰਾਂ ਦੇ ਘਰੇ ਹੀ ਚੋਰੀ ਨਹੀਂ ਹੋਈ ਹੈ, ਨਿਤ ਦਿਨ ਚੋਰੀਆਂ ਹੋ ਰਹੀਆਂ ਨੇ ਅਤੇ ਲੋਕ ਬਹੁਤ ਜ਼ਿਆਦਾ ਅੱਕ ਗਏ ਨੇ। ਬੀਤੇ ਦਿਨੀ ਭਵਾਨੀਗੜ੍ਹ ਤੋਂ, ਸੰਗਰੂਰ ਦੇ ਹੀ ਭਵਾਨੀਗੜ੍ਹ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਟਾਈਲ ਫੈਕਟਰੀ ਦਾ ਮਾਲਕ ਆਪਣੀ ਫੈਕਟਰੀ ਦੇ ਵਿੱਚ ਤੀਜੀ ਵਾਰ ਚੋਰੀ ਹੋਣ ਦੇ ਕਰਕੇ ਇੰਨਾ ਅੱਕ ਗਿਆ ਕਿ ਉਸਨੇ ਪੰਜਾਬ ਨੂੰ ਛੱਡਣ ਦਾ ਐਲਾਨ ਕਰ ਦਿੱਤਾ। ਜਦੋਂ ਇਹ ਖਬਰ ਮੀਡੀਆ ਦੇ ਵਿੱਚ ਆਈ ਤਾਂ ਪੁਲਿਸ ਦੇ ਅਧਿਕਾਰੀ ਪਹੁੰਚੇ ਇਸ ਫੈਕਟਰੀ ਮਾਲਕ ਦੇ ਕੋਲ। ਦੋਵੇਂ ਬਿਆਨ ਸੁਣਾ ਦਿੰਨੇ ਆ ਤੁਹਾਨੂੰ, ਉਹ ਪਹਿਲਾਂ ਵਾਲਾ ਬਿਆਨ ਫੈਕਟਰੀ ਮਾਲਕ ਦਾ ਅਤੇ ਹੁਣ ਵਾਲਾ, ਤੇ ਪੁਲਿਸ ਨੇ ਕੀ ਆਖਿਆ ਉਹ ਵੀ ਸੁਣਾ ਦਿੰਨੇ ਆ।
ਸਾਰੇ ਚੈਨਲਾਂ ਦਾ ਪੂਰਾ ਧੰਨਵਾਦ ਕਰਦਾ ਵੀ ਉਹਨਾਂ ਨੇ ਉਹਨਾਂ ਦੇ ਭਰੋਸੇ ਹੀ ਸਾਰੀ ਕਾਰਵਾਈ ਹੋ ਰਹੀ ਆ। ਪੁਲਿਸ ਜਦੋਂ ਸਾਡੀ ਚੋਰੀ ਹੋਈ ਸੀ, ਅਸੀਂ ਇਤਲਾਹ ਦਿੱਤੀ ਪੁਲਿਸ ਦੀ, ਉਦੋਂ ਦੀ ਹੀ ਕਾਰ ਪੂਰੀ ਕਾਰਜਗੁਜ਼ਾਰੀ ਚੱਲ ਰਹੀ ਆ ਤੇ ਸਾਨੂੰ ਪੁਲਿਸ ਨੇ ਪੂਰਾ ਭਰੋਸਾ ਦਿੱਤਾ ਵੀ ਚੋਰ ਅਸੀਂ ਕਿਸੇ ਵੀ ਹਾਲਤ 'ਚ ਫੜ ਕੇ ਰਵਾਂਗੇ।
ਜਦੋਂ ਹੀ ਸਾਨੂੰ ਪਤਾ ਲੱਗਿਆ ਕਿ ਇਤਲਾਹ ਮਿਲੀ ਕਿ ਵਰਿੰਦਰ ਜੀ ਦੀ ਫੈਕਟਰੀ ਦੇ ਵਿੱਚ ਚੋਰੀ ਹੋਈ ਹੈ, ਅਸੀਂ ਤੁਰੰਤ ਮੈਂ ਐਸਐਚਓ ਸਾਹਿਬ ਤੇ ਬਾਕੀ ਅਸੀਂ ਸੀਨੀਅਰ ਅਫਸਰਾਂ ਦੇ ਵੀ ਧਿਆਨ 'ਚ ਨਾਲ ਦੀ ਨਾਲ ਲਿਆਂਦਾ, ਅਸੀਂ ਮੌਕੇ ਤੇ ਆਏ। ਉਸ ਤੋਂ ਬਾਅਦ ਸੀਆਈਏ ਦੀ ਟੀਮ ਵੀ ਦੀ ਡਿਊਟੀ ਲਾਈ ਗਈ, ਜਿੱਥੋਂ ਇੰਸਪੈਕਟਰ ਸੀਆਈਏ, ਡੀਐਸਪੀ ਡੀ ਸਾਹਿਬ ਤੇ ਸਾਰੇ ਅਸੀਂ ਇਕੱਠੇ ਹੋ ਕੇ ਇੱਕੋ ਦਮ ਮੌਕੇ ਤੇ ਆ ਕੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸਾਰੇ ਹਾਲਾਤ ਦਾ ਜਾਇਜ਼ਾ ਲੈ ਕੇ ਐਫ ਆਈ ਆਰ ਦਰਜ ਕੀਤੀ ਗਈ। ਅਸੀਂ ਇੱਥੋਂ ਡੰਪ ਚੱਕੇ ਆ ਤੇ ਇਸ ਤੋਂ ਇਲਾਵਾ ਅਸੀਂ ਹਰ ਤਰ੍ਹਾਂ ਨਾਲ ਖੰਗਾਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਸਲਾਖਾਂ ਪਿੱਛੇ ਕਰਾਂਗੇ।
ਇਹ ਤਾਂ ਹੋ ਗਈ ਸੰਗਰੂਰ ਜ਼ਿਲ੍ਹੇ ਦੀ ਗੱਲ, ਜਿੱਥੋਂ ਇਹ ਦੋ ਮੁੱਖ ਖਬਰਾਂ ਚੋਰੀ ਦੀਆਂ ਸਾਹਮਣੇ ਆਈਆਂ ਸਨ, ਪਰ ਬਾਕੀ ਪੰਜਾਬ ਦੇ ਵੀ ਅਜਿਹੇ ਹੀ ਹਾਲਾਤ ਨੇ। ਬੀਤੇ ਦਿਨੀ ਤਲਵੰਡੀ ਸਾਬੋ ਦੇ ਡੀਐਸਪੀ ਦਫ਼ਤਰ ਦਾ ਘਿਰਾਓ ਕਰ ਲਿਆ ਗਿਆ ਬਠਿੰਡਾ ਦੇ ਪਿੰਡ ਜੀਵਨ ਸਿੰਘ ਵਾਲਾ ਦੇ ਲੋਕਾਂ ਦੇ ਵੱਲੋਂ। ਉਹਨਾਂ ਨੇ ਨਾਅਰੇਬਾਜ਼ੀ ਕੀਤੀ ਪੁਲਿਸ ਦੇ ਖਿਲਾਫ, ਸਰਕਾਰ ਦੇ ਖਿਲਾਫ। ਜਦੋਂ ਲੋਕਾਂ ਤੋਂ ਪੁੱਛਿਆ ਗਿਆ ਡੀਐਸਪੀ ਦਾ ਦਫ਼ਤਰ ਘੇਰ ਕੇ ਕਿਉਂ ਬੈਠੇ ਹੋ, ਨਾਅਰੇ ਕਿਉਂ ਮਾਰ ਰਹੇ ਹੋ, ਤਾਂ ਲੋਕਾਂ ਨੇ ਆਖਿਆ ਚੋਰੀਆਂ ਅੱਕ ਗਏ ਆ, ਲੁੱਟਾਂ ਖੋਹਾਂ ਅੱਕ ਗਏ ਆ, ਇਸੇ ਕਰਕੇ ਹੀ ਸਰਕਾਰ ਦਾ ਅਤੇ ਪ੍ਰਸ਼ਾਸਨ ਦਾ ਧਿਆਨ ਦਿਵਾਉਣ ਲਈ ਅਸੀਂ ਇਹ ਧਰਨਾ ਦੇ ਰਹੇ ਹਾਂ।
ਬਈ ਪਿੰਡ ਜੀਵਨ ਸਿੰਘ ਵਾਲੇ ਮਤਲਬ ਚੋਰੀਆਂ ਹੋ ਰਹੀਆਂ ਲਗਾਤਾਰ ਹੀ। ਪਹਿਲਾਂ ਸਤਾਰਾਂ ਤੋਲੇ ਸੋਨੇ ਚੱਕਿਆ ਗਿਆ, ਇੱਕ ਘਰੋਂ ਤਿੰਨ ਤੋਲੇ ਸੋ- ਸੋਨਾ ਚੱਕਿਆ ਗਿਆ। ਢਾਣੀਆਂ 'ਚ ਘਰ, ਸਾਰੇ ਢਾਣੀਆਂ ਵਾਲੇ ਘਰਾਂ ਨੇ ਮਤਲਬ ਘਰ ਵਿਕਾਊ ਕਰ ਰੱਖਿਆ ਵੀ ਇੰਨਾ ਡਰ ਮੰਨੀ ਬੈਠੇ ਆ। ਹੁਣ ਕੱਲ ਇੱਕ ਕੁੜੀ ਮੰਨ ਲਓ ਛੇ ਵਜੇ ਉਤਰ ਕੇ ਆਪਦੇ ਘਰ ਜਾ ਰਹੀ ਸੜਕ ਉੱਤੇ। ਪਿੰਡ ਦੇ ਕੁਝ ਬੰਦਿਆਂ ਨੇ ਉਹਦਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਕੁੜੀ ਇੰਨੀ ਦਹਿਲ ਗਈ, ਮੰਨ ਲਓ ਫੋਨ ਥੱਲੇ ਡਿੱਗ ਪਿਆ, ਕੰਬਣ ਲੱਗ ਗਈ ਕੁੜੀ। ਜਦੋਂ ਅਸੀਂ ਕੈਮਰੇ ਚੈੱਕ ਕਰਕੇ ਬੰਦਿਆਂ ਦੀ ਪੜਤਾਲ ਕੀਤੀ, ਅਸੀਂ ਫੜੇ, ਫੜ ਕੇ ਮੰਨ ਲਓ ਪੁਲਿਸ ਨੂੰ ਦੇ ਦਿੱਤੇ ਤੇ ਫਿਰ ਵੀ ਹਲੇ ਸਾਡੀ ਕੋਈ ਸੈਟੀਸਫਾਈ ਹਲੇ ਕੁਝ ਵੀ ਨਹੀਂ ਹੋਇਆ ਜੀ।
ਕੋਈ ਕਾਰਵਾਈ ਕੀਤੀ ਨਹੀਂ ਪੁਲਿਸ ਨੇ?
ਹਲੇ ਮੰਨ ਲਓ ਪਰ ਸਾਰੇ ਲੋਕ ਡਰੇ ਬੈਠੇ ਤੰਗ ਹੁਣ ਆ ਕੇ ਅੱਕ ਕੇ ਲੋਕ ਸਾਰੇ ਇਕੱਠੇ ਹੋ ਕੇ ਵੀ ਮੰਨ ਲਓ ਇੱਥੇ ਆ ਗਏ ਵੀ ਭਾਈ ਸਾਡਾ ਧਰਨਾ ਲਾਤਾ, ਵੀ ਸਾਡਾ ਕੋਈ ਹੱਲ ਕਰੋ ਜੀ।
ਕਿਸ ਤਰ੍ਹਾਂ ਮ- ਕੀ ਕਾਰਨ ਕੀ ਹੈ ਮਾਹੌਲ ਕੀ ਧਰਨਾ ਲਾਇਆ?
ਇਹਨਾਂ ਪਿੰਡ ਦੇ ਲੋਕਾਂ ਨੇ ਤਾਂ ਡੀਐਸਪੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਦਿੱਤਾ ਏ, ਪਰ ਪੰਜਾਬ ਦੇ ਸ਼ਹਿਰਾਂ ਅਤੇ ਪਿੰਡਾਂ ਤੋਂ ਅਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਕਿਤੇ ਮੋਬਾਈਲ ਖੋਹ ਲਿਆ, ਕਿਤੇ ਪਰਸ ਖੋਹ ਲਿਆ, ਇੱਥੋਂ ਤੱਕ ਕਿ ਜਿਹੜੇ ਕਿਸਾਨ ਕਈ ਪਾਣੀ ਲਾਉਣ ਜਾਂਦੇ ਨੇ ਉਹਨਾਂ ਦੇ ਕੋਲੋਂ ਵੀ ਰਸਤੇ ਦੇ ਵਿੱਚੋਂ ਪੈਸੇ ਖੋਹ ਲਏ ਜਾਂਦੇ ਨੇ। ਬੀਤੇ ਦਿਨੀ ਫਾਜ਼ਿਲਕਾ ਤੋਂ ਇੱਕ ਇੱਕ ਪਿੰਡ ਤੋਂ, ਮੰਮੂ ਖੇੜਾ ਪਿੰਡ ਹੈ, ਉੱਥੋਂ ਤੱਕ ਖਬਰ ਇੱਥੋਂ ਤੱਕ ਸਾਹਮਣੇ ਆ ਗਈ ਸੀ ਕਿ ਲੁਟੇਰਿਆਂ ਨੇ ਆਖਿਆ ਅਸੀਂ ਤੁਹਾਨੂੰ ਲੁੱਟਣਾ ਹੁੰਦਾ ਏ, ਹਜ਼ਾਰ ਰੁਪਈਏ ਤੋਂ ਘੱਟ ਪੈਸੇ ਆਪਣੇ ਕੋਲ ਨਾ ਰੱਖਿਆ ਕਰੋ, ਜੇਕਰ ਲੁੱਟਣ ਤੇ ਹਜ਼ਾਰ ਰੁਪਏ ਤੋਂ ਘੱਟ ਪੈਸੇ ਨਿਕਲੇ ਅਸੀਂ ਤੁਹਾਨੂੰ ਕੁੱਟਾਂਗੇ ਵੀ। ਉਦੋਂ ਵੀ ਸਰਕਾਰ ਨੂੰ ਕਾਫੀ ਕਿਰਕਰੀ ਦਾ ਸਾਹਮਣਾ ਕਰਨਾ ਪਿਆ ਸੀ, ਵਿਰੋਧੀ ਧਿਰ ਨੇ ਘੇਰਿਆ ਸੀ ਅਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਨਾਨਕੇ ਪਰਿਵਾਰ ਦੇ ਘਰ ਦੇ ਵਿੱਚ ਹੀ ਚੋਰੀ ਹੋ ਗਈ ਹੈ, ਜਿਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਤਾਂ ਸੀਐਮ ਮਾਨ ਨੂੰ ਘੇਰਨਾ ਹੀ ਸੀ। ਇੱਥੇ ਰਾਏ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ ਕਿ ਇਹ ਚੋਰੀਆਂ ਜੋ ਲਗਾਤਾਰ ਪੰਜਾਬ ਦੇ ਵਿੱਚ ਵਧਦੀਆਂ ਜਾ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਇਹਨਾਂ ਨੂੰ ਕਿਵੇਂ ਰੋਕ ਸਕਦੀ ਹੈ? ਸਰਕਾਰ ਨੂੰ ਕਿਹੜਾ ਕਦਮ ਚੁੱਕਣਾ ਚਾਹੀਦਾ ਹੈ ਤਾਂ ਜੋ ਇਹਨਾਂ ਲੁੱਟਾਂ ਖੋਹਾਂ ਅਤੇ ਚੋਰੀਆਂ ਤੋਂ ਪੰਜਾਬੀਆਂ ਨੂੰ ਨਿਜਾਤ ਮਿਲ ਸਕੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਇਸੇ ਤਰ੍ਹਾਂ ਹੀ ਹਰ ਖਬਰ ਨੂੰ ਨਿਰਪੱਖਤਾ ਨਾਲ ਵੇਖਦੇ ਰਹਿਣਾ ਚਾਹੁੰਦੇ ਹੋ ਤਾਂ YouTube ਤੇ The Punjab T V ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ। ਮੈਂ Judge Singh Chahal ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab T V, ਹਰ ਖਬਰ ਦਾ ਸੱਚ।